ਗੋਡਿਆਂ ਦਾ ਵਿੰਗੇ ਹੋ ਜਾਣਾ, ਜਿਸ ਨੂੰ ਜੀਨੂ ਵੈਰਮ ਕਿਹਾ ਜਾਂਦਾ ਹੈ। ਗੋਡੇ ਬਿਲਕੁਲ ਇਦਾਂ ਵਿੰਗੇ ਹੋ ਜਾਂਦੇ ਨੇ। ਦੇਖੋ ਤੁਸੀਂ, ਅਗਰ ਆਪਾਂ ਟਾਈਮ ਸਿਰ ਗੋਡਿਆਂ ਦੀ ਕਸਰਤ ਨਹੀਂ ਕਰਦੇ, ਗੋਡੇ ਬਾਹਰ ਨੂੰ ਨਿਕਲ ਜਾਂਦੇ ਨੇ। ਕਾਰਨ ਕੀ ਬਣਦਾ? ਜਿਹੜੇ ਆਪਣੇ ਮਾਸਪੇਸ਼ੀਆਂ ਨੇ ਆਪਣੇ ਗੋਡਿਆਂ ਦੀਆਂ, ਉਹ ਕਮਜ਼ੋਰ ਹੋ ਜਾਂਦੀਆਂ ਨੇ। ਅਗਰ ਆਪਾਂ ਕਸਰਤਾਂ ਕਰਦੇ ਰਵਾਂਗੇ ਔਰ ਤੁਸੀਂ ਗੋਡੇ ਵਿੰਗੇ ਹੋਣ ਤੋਂ ਬਚਣਾ ਚਾਹੁੰਦੇ ਹੋ, ਤਾਂ ਅੱਜ ਵਾਲੀਆਂ ਕਸਰਤਾਂ ਸ਼ੁਰੂ ਕਰ ਦਿਓ। ਤੁਸੀਂ ਜੀਨੂ ਵੇਰਮ ਜਾਂ ਬੋ ਲੈਗਸ ਜਾਂ ਬੋ ਨੀਜ਼ ਨੂੰ ਘਰ ਦੇ ਵਿੱਚ ਠੀਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, this is Dr.Gursher Singh Sran. ਸਭ ਤੋਂ ਪਹਿਲੀ ਜਿਹੜੀ ਤੁਸੀਂ ਕਸਰਤ ਕਰਨੀ ਹੈ, ਉਹ ਤੁਸੀਂ ਕੀ ਕਰਨਾ, ਇੱਕ ਸਰਾਣਾ ਲੈ ਲੈਣਾ ਹੈ ਔਰ ਸਰਾਣੇ ਨੂੰ ਤੁਸੀਂ ਦੋਨਾਂ ਗੋਡਿਆਂ ਦੇ ਵਿਚਾਲੇ ਇਦਾਂ ਕਰਕੇ, ਦੇਖੋ ਤੁਸੀਂ ਇਸ ਨੂੰ ਦੋਨਾਂ ਗੋਡਿਆਂ ਦੇ ਵਿਚਾਲੇ ਇਦਾਂ ਦੱਬੋਗੇ ਔਰ ਇੱਥੇ ਹੋਲਡ ਕਰਨਾ 10 ਸੈਕਿੰਡ, then relax. ਫੇਰ ਦੱਬਾਂਗੇ 10 ਸੈਕਿੰਡ, ਹੋਲਡ, then relax. ਹੋ ਗਈ ਪਹਿਲੀ ਐਕਸਰਸਾਈਜ਼। ਜਿਹੜੀ ਸੈਕਿੰਡ ਐਕਸਰਸਾਈਜ਼ ਤੁਸੀਂ ਕਰਨੀ ਹੈ, ਜਿਹੜੇ ਤੁਹਾਡੇ ਆਹ ਵਾਲੇ ਮਸਲਸ ਨੇ, ਇਸ ਨੂੰ ਸਟ੍ਰੈਚ ਕਰਾਂਗੇ। ਸਿੱਧੇ ਬੈਠ ਜਾਂਗੇ, ਇਸ ਲੱਤ ਨੂੰ ਇੱਧਰ ਰੱਖਾਂਗੇ, ਦੂਸਰੇ ਹੱਥ ਨਾਲ ਇਦਾਂ ਸਟ੍ਰੈਚ ਕਰਾਂਗੇ ਜ਼ੋਰ ਦੀ, ਇਸ ਜਗ੍ਹਾ ਤੇ ਸਟ੍ਰੈਚ ਪਏਗਾ। 15 ਸੈਕਿੰਡ ਹੋਲਡ, then relax. ਇਸ ਦੇ ਪੰਜ ਸੈੱਟ ਲਾਉਣੇ ਆ ਔਰ ਇਹ ਕਸਰਤਾਂ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ। ਦੂਸਰੀ ਸਾਈਡ ਦੇਖੋ, ਇਸ ਲੱਤ ਨੂੰ ਇੱਧਰ ਰੱਖਿਆ ਔਰ ਇਸ ਹੱਥ ਨਾਲ ਆਪਾਂ ਸਟ੍ਰੈਚ ਕਰਾਂਗੇ, ਇੱਥੇ ਸਟ੍ਰੈਚ ਪਏਗਾ, 15 ਸੈਕਿੰਡ ਹੋਲਡ, ਇਸ ਦੇ ਪੰਜ ਸੈੱਟ ਲਾਓ। ਤੀਜੀ ਕਸਰਤ ਤੁਸੀਂ ਕਰਨੀ ਹੈ, ਉਹ ਕਰਨੀ ਹੈ ਤੁਸੀਂ ਬਿਲਕੁਲ ਦੇਖੋ ਸਾਈਡ ਲਾਈਨ 'ਚ ਇਦਾਂ ਪੈ ਜਾਣਾ ਹੈ ਔਰ ਇਸ ਲੱਤ ਨੂੰ ਆਪਣੇ ਉੱਪਰ ਚੱਕਣਾ ਇਦਾਂ ਕਰਕੇ ਔਰ ਇੱਥੇ ਤੁਸੀਂ ਹੋਲਡ ਕਰਨਾ 10 ਸੈਕਿੰਡ, then relax. ਇਸ ਦੇ ਵਿੱਚ ਆਪਣੇ ਜਿਹੜੇ ਆਹ ਅੰਦਰ ਵਾਲੇ ਮਸਲਸ ਨੇ, ਇਹਨਾਂ ਨੂੰ ਸਟਰੈਂਥਨ ਕਰਨਾ ਹੈ। ਦੁਬਾਰਾ ਦੇਖੋ, ਉੱਪਰ ਚੱਕਤਾ, ਹੋਲਡ ਕੀਤਾ, then relax, hold ਕੀਤਾ, then relax. ਇਸ ਦੇ ਪੰਜ ਸੈੱਟ ਇੱਧਰ, ਪੰਜ ਸੈੱਟ ਇੱਧਰ ਲਾਉਣੇ ਆ। ਉਸ ਤੋਂ ਅਗਲੀ ਕਸਰਤ ਲਈ ਤੁਹਾਨੂੰ ਥੈਰਾ ਬੈਂਡ ਚਾਹੀਦਾ ਹੈ, ਜਿਸ ਦੇ ਵਿੱਚ ਆਪਾਂ ਹਿੱਪ ਦੀ ਇੰਟਰਨਲ ਰੋਟੇਸ਼ਨ ਕਰਾਂਗੇ। ਦੋਨਾਂ ਪੈਰਾਂ ਦੇ ਵਿੱਚ ਪਾ ਲੈਣਾ ਇਦਾਂ ਕਰਕੇ ਔਰ ਸਾਈਡ ਲਾਈਨ 'ਚ ਪੈ ਜਾਣਾ ਔਰ ਗੋਡੇ ਦੋਨੋਂ ਜੋੜ ਕੇ ਰੱਖਾਂਗੇ ਇਦਾਂ ਹੱਥ ਨਾਲ। ਇਸ ਨੂੰ ਉੱਪਰ ਚੱਕਾਂਗੇ, then relax. ਇੱਥੇ ਆਪਾਂ ਹੋਲਡ ਕਰਨਾ, ਧਿਆਨ ਨਾਲ ਦੇਖੋ, ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ, then relax. ਇਸ ਦੇ ਤੁਸੀਂ 10 ਸੈੱਟ ਲਾਉਣੇ ਆ। ਉਦੋਂ ਅਗਲੀ ਕਸਰਤ ਕੀ ਹੋਏਗੀ? ਤੁਸੀਂ ਸਿੱਧੇ ਪੈ ਜਾਓਗੇ ਔਰ ਦੋਨਾਂ ਗੋਡਿਆਂ ਦੇ ਵਿਚਾਲੇ ਸਰਾਣਾ ਰੱਖੋਗੇ, ਜ਼ੋਰ ਦੀ ਦੱਬਣਾ, ਇੱਥੇ ਹੋਲਡ ਕਰਨਾ 10 ਸੈਕਿੰਡ, then relax. ਇਸ ਦੇ ਵੀ 10 ਸੈੱਟ ਲਾਓ। ਆਸਾਨ ਕਸਰਤਾਂ ਕਰੋ, ਨਾਲ ਹੌਟ ਪੈਕ ਦਿਓ, ਤੁਸੀਂ ਬੋ ਨੀਜ਼ ਨੂੰ ਘਰ ਦੇ ਵਿੱਚ ਠੀਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।